ਜੋ ਗੱਠਜੋੜ ਆਪ ਦਾ ਤੇ ਕਾਂਗਰਸ ਦਾ, ਵੋਟ ਭਾਵੇਂ ਝਾੜੂ ਨੂੰ ਪਾ ਦਿਓ ਤੇ ਸਮਝੋ ਕਾਂਗਰਸ ਨੂੰ ਪੈ ਗਈ, ਕਾਂਗਰਸ ਨੂੰ ਪਾ ਦਿਓ ਤੇ ਸਮਝੋ ਝਾੜੂ ਨੂੰ ਪੈ ਗਈ। ਔਰ ਰਾਤ ਦੇ ਹਨੇਰੇ ਦਿਨ ਦਾ ਫੈਸਲਾ ਇਹਨਾਂ ਦਾ ਕਾਂਗਰਸ ਤੇ ਆਪ ਦਾ, ਰਾਤ ਨੂੰ ਭਗਵੰਤ ਦਾ ਫੈਸਲਾ ਭਾਜਪਾ ਨਾਲ ਹੈ। ਇਸ ਲਈ ਬਚ ਜਾਓ। ਔਰ ਜਿਹੜਾ ਆਪਦੀ ਧੀ ਦਾ ਨਹੀਂ ਹੋ ਸਕਿਆ ਬਾਪ, ਉਹਨੇ ਸਾਧ ਸੰਗਤ ਜੀ ਤੁਹਾਡਾ ਕਿੱਥੋਂ ਬਣਨਾ, ਤੁਸੀਂ ਵੱਧ ਜਾਣਦੇ ਹੋ। ਧੀ ਤੇ ਬਾਪ ਦਾ ਰਿਸ਼ਤਾ ਸਭ ਤੋਂ ਪਵਿੱਤਰ ਰਿਸ਼ਤਾ। ਔਰ ਭਗਵੰਤ ਦੀ ਧੀ ਕਹਿੰਦੀ ਹੈ ਮੇਰਾ ਪਿਓ ਨਹੀਂ, ਕਿਉਂਕਿ ਐਡਾ ਉਹਨੇ ਮਾੜਾ ਉਹਦੇ ਨਾਲ ਵਿਹਾਰ ਕੀਤਾ, ਇਸ ਲਈ ਉਹ ਆਪਦੀ ਬੇਟੀ ਆਪਦੇ ਬਜ਼ੁਰਗ ਨੂੰ ਬਾਪ ਨਹੀਂ ਮੰਨ ਕੇ ਰਾਜੀ। ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਉਹਨੇ ਪੰਜਾਬ ਦੇ ਲੋਕਾਂ ਦਾ ਤਾਂ ਕੀ ਸੇਵਾ ਕਰਨੀ ਹੈ। ਇਸ ਲਈ ਆਸ ਕਰਦਾ, ਉਮੀਦ ਕਰਦਾ ਮਦਨੀਪੁਰ ਸਾਹਿਬ ਨੂੰ ਕਾਮਯਾਬ ਕਰੋਗੇ। ਔਰ ਅੱਜ ਵਧਾਈ ਹੈ ਇਹਨਾਂ ਦੀ ਟੀਮ ਨੂੰ ਕਿ ਚੱਕ ਤੇ ਆ ਫੱਟੇ। ਤਾਂ ਹੁਣ ਥੋੜੀਆਂ ਚੀਕਾਂ ਚਾਕਾਂ ਕਢਾ ਦਿਓ ਜਦੋਂ ਵੋਟਾਂ ਪੈਣੀਆਂ। ਭਗਵੰਤ ਦੀ ਵੀ ਕਢਾਵਾਂਗੇ, ਆਹੋ ਬੱਬੂ ਗੋਸ਼ੇ ਦੀ ਵੀ ਕਢਾਵਾਂਗੇ। ਕੱਲੀਆਂ ਜਦੋਂ ਐਤਕੀ ਝਾੜੂ ਝੂੜੂ ਪਿਛਲੀ ਵਾਰੀ ਤੁਸੀਂ ਤਾਂ ਬਣਾਤਾ, ਦੇਸ਼ ਬੜਾ ਸਿਆਣਾ।
ਝਾੜੂ ਖਿਲਾਰ ਦੇਣਾ ਅੱਜ ਆਪਾਂ ਨੇ ਹੁਣ। ਤੀਲਾ ਤੀਲਾ ਕਰ ਦੇਣਾ, ਤੀਲਾ ਤੀਲਾ ਝਾੜੂ ਦਾ।
ਬਹੁਤ ਬਹੁਤ ਧੰਨਵਾਦ। ਤੇ ਵੋਟਾਂ ਪਾ ਕੇ ਚੀਕਾਂ ਕਢਾ ਦਿਓ, ਦੂਜੀਆਂ ਆਪਾਂ ਆਪ ਕਢਾ ਲਾਂਗੇ। ਦੂਜਾ ਕੰਮ ਮੈਨੂੰ ਦੇ ਦਿਓ ਤੁਸੀਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।